ਕੋਈ ਗੱਲ ਹੈ, ਸਤਿਆਮੇਵ ਜਯਤੇ, ਸੱਤਿਆ ਕਾ ਬੋਲਬਾਲਾ, ਝੂਠੇ ਕਾ ਮੂੰਹ ਕਾਲਾ। ਇਹ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੈ ਕਿ ਕਿ ਵੀ ਕਦੇ ਨਾ ਕਦੇ ਪਾਪ ਦਾ ਘੜਾ ਜ਼ਰੂਰ ਭਰਦਾ ਹੈ।
ਮਿਸਾਲ ਹੈ।
ਜਿੰਨਾ ਮਰਜ਼ੀ ਤੁਸੀਂ ਹਾਰਸ ਟ੍ਰੇਡਿੰਗ ਕਰ ਲਓ, ਹੇਰਾਫੇਰੀ ਕਰ। ਉੱਪਰ ਇੱਕ ਅੱਖ ਹੈ ਜਿਹੜੀ ਕਿ ਦੇਖਦੀ ਰਹਿੰਦੀ ਹੈ। ਇਸ ਵਾਰ ਉਹ ਅੱਖ ਕੈਮਰੇ ਦੀ ਸ਼ਕਲ ਚ ਆਈ ਔਰ ਜਿਹੜਾ BJP ਨੇ ਇੱਕ ਐਡਾ ਬੜਾ ਸ਼ੜਯੰਤਰ ਰਚਿਆ ਸੀਗਾ, ਉਹ ਸਾਰਾ ਸਾਰਾ ਐਕਸਪੋਜ਼ ਹੋਇਆ। ਇੱਕ ਸੁਪਾਰੀ ਦਿੱਤੀ ਗਈ ਸੀ ਅਨਿਲ ਮਸੀਹ ਨੂੰ। ਅਸਲ 'ਚ ਜਿਹੜੇ ਉਹਦੇ ਪਿੱਛੇ ਹੋਰ ਲੋਕ ਸੀਗੇ, ਤੁਸੀਂ ਦੇਖਿਆ ਹੋਊਗਾ ਵੀਡੀਓ 'ਚ ਨੋਮੀਨੇਟਡ ਕਾਉਂਸਲਰ ਕਹਿ ਰਹੇ ਸੀ ਕੈਮਰੇ ਹਟਾਓ, ਕੈਮਰੇ ਹਟਾਓ।
ਮੋਹਰਾ ਬਣਾ ਕੇ ਵਰਤਿਆ ਸੀ। ਕੀ ਲੱਗਦਾ ਵੀ india alliance ਦਾ ਮੈਸੇਜ ਬਹੁਤ ਵੱਡਾ ਜਾਣਾ ਸੀਗਾ, ਉਹ ਉਸ ਟਾਈਮ ਨਹੀਂ ਗਿਆ, ਹੁਣ ਜਾਏਗਾ ਦੇਸ਼ ਭਰ 'ਚ?
ਬਿਲਕੁਲ ਬਿਲਕੁਲ ਜਾਏਗਾ। ਦੇਖੋ, ਯੂਨਿਟੀ is a strength. ਜੇ ਸਾਰੇ ਆਪੋਜੀਸ਼ਨ ਪਾਰਟੀਆਂ ਮਿਲ ਕੇ ਚੱਲਣਗੀਆਂ ਤਾਂ BJP ਨੂੰ ਬੜੇ ਆਰਾਮ ਨਾਲ ਹਰਾ ਸਕਦੇ।
ਸੋ ਤੀਹ ਜਨਵਰੀ ਨੂੰ ਜਿਹੜੀ ਨਿਰਾਸ਼ਾ ਆਪਾਂ ਕਹੀਏ chandigarh ਦੇ ਲੋਕਾਂ ਨੂੰ ਹੋਈ ਸੀ, ਜਿਹੜਾ ਆਪਾਂ ਕਹੀਏ ਲੋਕਤੰਤਰ ਦਾ ਘਾਣ ਹੋਇਆ ਸੀਗਾ ਜਾਂ ਡੈਮੋਕ੍ਰੇਸੀ ਦਾ ਕਤਲ ਹੋਇਆ ਸੀ, ਉਹਦਾ ਅੱਜ ਇਨਸਾਫ ਮਿਲ ਗਿਆ ਹੈ। aam aadmi party ਨੂੰ chandigarh 'ਚ ਖੜਾ ਕਰਨ ਵਾਲੇ ਸੰਯੋਜਕ ਰਹੇ ਪ੍ਰੇਮ ਕੁਮਾਰ ਗਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਤੀਹ ਜਨਵਰੀ ਦਾ ਦਿਹਾੜਾ ਵੀ ਲੋਕਾਂ ਨੂੰ ਨਹੀਂ ਭੁੱਲਣਾ, ਜਿੱਦਣ ਆਪਾਂ ਕਹੀਏ ਲੋਕਤੰਤਰ ਦੀ ਹੱਤਿਆ ਹੋਈ ਸੀ, ਤੇ ਅੱਜ ਦਾ ਦਿਹਾੜਾ ਜਿਹੜਾ ਵੀਹ ਫਰਵਰੀ, ਇਹ ਵੀ ਯਾਦ ਰਹੇਗਾ, ਸ਼ਾਇਦ ਦੁਨੀਆ ਭਰ 'ਚ ਯਾਦ ਰਹੇਗਾ। ਕੀ ਕਹਿੰਦੇ ਹੋ?
ਅੱਜ ਇੱਕੋ ਹੀ ਗੱਲ ਹੈ, ਸਤਿਆਮੇਵ ਜਯਤੇ, ਸੱਤਿਆ ਕਾ ਬੋਲਬਾਲਾ, ਝੂਠੇ ਕਾ ਮੂੰਹ ਕਾਲਾ। ਅੱਜ ਜੋ ਇਹ ਹਿਸਟੋਰਿਕ ਜਜਮੈਂਟ ਹੋਈ ਹੈ, ਇਹ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੈ, ਕਿ ਕਿ ਵੀ ਕਦੇ ਨਾ ਕਦੇ ਪਾਪ ਦਾ ਘੜਾ ਜ਼ਰੂਰ ਭਰਦਾ ਹੈ।
ਮਿਸਾਲ ਹੈ।
ਜਿੰਨਾ ਮਰਜ਼ੀ ਤੁਸੀਂ ਹਾਰਸ ਟ੍ਰੇਡਿੰਗ ਕਰ ਲਓ, ਹੇਰਾਫੇਰੀ ਕਰ ਲਓ, ਲੇਕਿਨ ਉੱਪਰ ਇੱਕ ਅੱਖ ਹੈ ਜਿਹੜੀ ਕਿ ਦੇਖਦੀ ਰਹਿੰਦੀ ਹੈ। ਇਸ ਵਾਰ ਉਹ ਅੱਖ ਕੈਮਰੇ ਦੀ ਸ਼ਕਲ ਚ ਆਈ ਔਰ ਜਿਹੜਾ BJP ਨੇ ਇੱਕ ਐਡਾ ਬੜਾ ਸ਼ੜਯੰਤਰ ਰਚਿਆ ਸੀਗਾ, ਉਹ ਸਾਰਾ ਸਾਰਾ ਐਕਸਪੋਜ਼ ਹੋਇਆ ਔਰ ਅਨਿਲ ਮਸੀਹ ਨੂੰ ਅੱਜ ਸਜ਼ਾ ਦੇ ਆਰਡਰ ਹੋਏ ਨੇ। ਔਰ ਮੇਰੀ ਇਹ ਵੀ- ਇਹ ਵੀ ਮੰਗ ਹੈ ਕਿ ਜਿਹੜੇ ਹੋਰ ਵੀ ਉਹਦੇ ਨਾਲ, ਉਹ ਤਾਂ ਸਿਰਫ ਇੱਕ ਸੁਪਾਰੀ ਦਿੱਤੀ ਗਈ ਸੀ ਅਨਿਲ ਮਸੀਹ ਨੂੰ। ਅਸਲ 'ਚ ਜਿਹੜੇ ਉਹਦੇ ਪਿੱਛੇ ਹੋਰ ਲੋਕ ਸੀਗੇ, ਤੁਸੀਂ ਦੇਖਿਆ ਹੋਊਗਾ ਵੀਡੀਓ 'ਚ ਨੋਮੀਨੇਟਡ ਕਾਉਂਸਲਰ ਕਹਿ ਰਹੇ ਸੀ ਕੈਮਰੇ ਹਟਾਓ, ਕੈਮਰੇ ਹਟਾਓ।
ਮੋਹਰਾ ਬਣਾ ਕੇ ਵਰਤਿਆ ਸੀ। ਬਿਲਕੁਲ।
ਉਹ ਸਾਰੀ ਵੀਡੀਓ ਦਾ ਧਿਆਨ ਲੈ ਕੇ ਤੇ ਸਭ ਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਔਰ aam aadmi party, ਅਸੀਂ ਕਹਿ ਰਹੇ ਹਾਂ, ਦਿੱਲੀ ਔਰ ਪੰਜਾਬ ਤੋਂ ਬਾਅਦ chandigarh chandigarh ਵਿੱਚ ਵੀ ਆਪ ਸਰਕਾਰ।
ਬਿਲਕੁਲ ਠੀਕ ਹੈ। ਕੀ ਲੱਗਦਾ ਵੀ india alliance ਦਾ ਮੈਸੇਜ ਬਹੁਤ ਵੱਡਾ ਜਾਣਾ ਸੀਗਾ, ਉਹ ਉਸ ਟਾਈਮ ਨਹੀਂ ਗਿਆ, ਹੁਣ ਜਾਏਗਾ ਦੇਸ਼ ਭਰ 'ਚ?
ਬਿਲਕੁਲ ਬਿਲਕੁਲ ਜਾਏਗਾ। ਦੇਖੋ, ਯੂਨਿਟੀ is a strength. ਜੇ ਸਾਰੇ ਆਪੋਜੀਸ਼ਨ ਪਾਰਟੀਆਂ ਮਿਲ ਕੇ ਚੱਲਣਗੀਆਂ ਤਾਂ BJP ਨੂੰ ਬੜੇ ਆਰਾਮ ਨਾਲ ਹਰਾ ਸਕਦੇ।
ਬਿਲਕੁਲ। ਟਰਾਈ ਸਿਟੀ ਕੈਬ ਯੂਨੀਅਨ ਦੇ ਪ੍ਰੈਜ਼ੀਡੈਂਟ ਵਿਕਰਮ ਸਿੰਘ ਪੁੰਡੀਰ ਵੀ ਹਾਜ਼ਰ ਨੇ। ਪੁੰਡੀਰ ਸਾਹਿਬ, ਕੀ ਕਹਿੰਦੇ ਹੋ ਇਸ ਅੱਜ ਦੇ ਆਏ ਫੈਸਲੇ ਤੇ?
ये BJP के मुंह पर करारा तमाचा है जी। और जो ये लोकतंत्र की जो हत्या कर रहे थे, हम धन्यवाद करते हैं सुप्रीम कोर्ट का जिन्होंने लोकतंत्र को बचाया। बल्कि मैं एक मैसेज देना चाहता हूँ यहाँ पे, जैसे कल हमने पाकिस्तान के कमिश्नर का सुना कि मुझे चौराहे पर फांसी दे दो, मैं चाहता हूँ मोदी साहब को खुद मांगना चाहिए कि मुझे भी फांसी दे दो जी लोकतंत्र की हत्या के लिए।
भी अगर पाकिस्तान कन्फेस कर सकता है तो इंडिया वालों को भी करना चाहिए।
क्यों नहीं क्यों क्यों नहीं कर सकता? मदद
किसी, किसी को तो कन्फेस करना ही चाहिए ना। किसने षड्यंत्र रचा है, प्लानिंग किसने की?
बिल्कुल।
अनिल मसीह ने तो प्लानिंग नहीं ना की।
बिल्कुल ठीक।
प्लानिंग तो BJP में कहीं ना कहीं हुई है।
तो वो प्लानिंग जिन्होंने की, उनको आके कहना चाहिए कि हम हम अपराधी हैं और हमें सजा दो।
ਅੱਛਾ, ਜਿਹੜਾ ਅਲਾਈਅੰਸ ਹੋਇਆ ਸੀਗਾ ਆਪਣਾ, ਕੁਲਦੀਪ ਕੁਮਾਰ ਟੀਟਾ ਮੇਅਰ ਹੋਣਗੇ, ਗੁਰਪ੍ਰੀਤ ਸਿੰਘ ਗਾਗੀ ਸੀਨੀਅਰ ਡਿਪਟੀ ਮੇਅਰ ਤੇ ਨਿਰਮਲਾ ਦੇਵੀ ਡਿਪਟੀ ਮੇਅਰ, ਉਹ ਕਾਇਮ ਹੈ, ਉਦਾਂ ਹੀ ਰਹੇਗਾ?
ਬਿਲਕੁਲ ਉਦਾਂ ਰਹੇਗਾ। ਦੇਖੋ, ਕੁ- ਟ- ਕੁਲਦੀਪ ਟੀਟਾ ਜੀ ਨੂੰ ਤਾਂ ਮੇਅਰ ਡਿਕਲੇਅਰ ਕਰਤਾ।
ਜੀ।
ਹੁਣ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਹੈਗੇ ਗਾਬੀ ਜੀ ਤੇ ਅ, ਨਿਰਮਲਾ ਦੇਵੀ, ਉਹਨਾਂ ਨੂੰ ਬਣਾਇਆ ਜਾਵੇ।
ਨਿਰਮਲਾ ਦੇਵੀ।
ਉਹ ਹੁਣ ਜੋ ਵੀ ਕਾਨੂੰਨੀ ਹੋਏਗਾ, ਉਹਦੇ ਮੁਤਾਬਕ ਚੱਲੇਗਾ।
ਸੋ ਆਪਾਂ ਗੱਲ ਕਰੀਏ ਦਿੱਲੀ ਤੋਂ ਲੈ ਕੇ chandigarh ਤੱਕ, ਦਿੱਲੀ 'ਚ ਜਿੱਥੇ ਅਰਵਿੰਦ ਕੇਜਰੀਵਾਲ ਪ੍ਰੈਸ ਕਾਨਫਰੰਸ ਕਰ ਰਹੇ, ਉੱਥੇ ਭਗਵੰਤ ਮਾਨ ਦਾ ਵੀ ਟਵੀਟ ਆ ਚੁੱਕਾ। ਆਪ ਵਰਕਰ ਪੰਜਾਬ ਭਵਨ ਵੀ ਇਕੱਠੇ ਤੇ chandigarh ਆਪ ਦੇ ਆਫਿਸ ਦੇ ਬਾਹਰ ਵੀ ਪ੍ਰੇਮ ਕੁਮਾਰ ਗਰਗ ਉਹਨਾਂ ਦੀ ਅਗਵਾਈ 'ਚ ਸਾਰੇ ਇਕੱਠੇ ਹੈਗੇ ਨੇ। ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ, ਤੁਹਾਡੇ ਸਭ ਦੇ ਸਾਹਮਣੇ ਹੈਗੀ ਹੈ। ਪਾਰਟੀ ਵਰਕਰ ਵੀ ਇਸ ਤੇ ਕੀ ਕਰਨਗੇ, ਗੱਲ ਕਰਦੇ ਹਾਂ। ਸੋ ਅ, ਮਹਿਲਾ ਵਰਕਰ ਵੀ ਮੌਜੂਦ ਨੇ। ਜਦੋਂ ਪਤਾ ਲੱਗਿਆ ਬਈ ਤੀਹ ਜਨਵਰੀ ਨੂੰ ਜੋ ਹੋਇਆ ਸੀਗਾ, ਤੁਸੀਂ ਉਹ ਵੀ ਦੇਖਿਆ ਹੋਣਾ ਟੀਵੀ ਤੇ, ਉਦੋਂ ਕੀ ਲੱਗਿਆ ਸੀ ਤੁਹਾਨੂੰ?
ਉਦੋਂ ਸਾਡੇ ਤਾਂ ਦਿਲ ਟੁੱਟ ਬਹੁਤ ਟੁੱਟੇ ਸੀਗੇ, ਕਿਉਂਕਿ ਅਸੀਂ ਤਾਂ ਇਮਾਨਦਾਰੀ ਨਾਲ ਆਪਣਾ ਜੋ ਵੀ ਕੰਮ ਕੀਤਾ ਸੀਗਾ ਸਰਕਾਰ ਬਣਾਉਣ ਲਈ ਇੱਥੇ, ਜੋ ਹੈ ਨਾ ਮੇਅਰ ਬਣਾਉਣ ਲਈ, ਪਰ ਜਿਹੜੀ ਉਹਨਾਂ ਦੀ ਹਰਕਤਾਂ ਸੀ ਦੇਖੀਆਂ, ਉਹ 'ਚ ਸਾਨੂੰ ਐਂ ਲੱਗ ਰਿਹਾ ਸੀ ਜਿਵੇਂ ਉਹ ਸੱਤਾ ਦੀ ਇੰਨੀ ਉਹਨਾਂ ਨੂੰ ਭੁੱਖ ਸੀਗੀ ਕਿ ਉਹ ਕਿਸੇ ਵੀ ਤਰੀਕੇ ਨਾਲ ਸਾਮ ਦਾਮ ਦੰਡ ਭੇਦ ਨਾਲ ਉਹਨਾਂ ਨੇ ਆਪਣੀ ਸੱਤਾ, ਜਿਵੇਂ ਵੀ chandigarh ਦੀ ਸੱਤਾ ਸਾਡੇ ਉੱਥੋਂ ਜਾਵੇ ਨਾ, ਤੇ ਉਹਨਾਂ ਨੇ ਹਰ ਤਰੀਕੇ ਨਾਲ ਉੱਥੇ ਹੇਰਾ ਫੇਰੀ ਸਭ ਕੁਝ ਜੋ ਕਰ ਰਹੇ ਸੀ ਇਹ, ਉਹ ਦੇਖ ਕੇ ਸਾਡਾ ਦਿਲ ਬਹੁਤ ਦੁਖਿਆ ਸੀ।
ਜੀ।
chandigarh ਦੇ ਹਰ ਨਾਗਰਿਕ, ਈਵਨ ਕਿ BJP ਦੇ ਵੀ ਜਿਹੜੇ ਸਾਡੇ ਪੜੋਸੀ ਸੀਗੇ, ਬਹੁਤ ਸਾਰੇ ਸਾਡੇ ਨਾਲ ਡਿਸਕਸ ਕਰ ਰਹੇ ਸੀ ਵੀ ਇਹ ਗਲਤ ਕਰ ਰਹੇ।
ਸੁਪਰੀਮ ਕੋਰਟ ਤੋਂ ਆਸ ਸੀਗੀ?
ਸੁਪਰੀਮ ਕੋਰਟ ਤੋਂ ਪੂਰੀ ਆਸ ਸੀ ਜੀ, ਔਰ ਸਾਨੂੰ ਇਹ ਅਸੀਂ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਵਾਲਿਆਂ ਦਾ ਕਿ ਜਿਨ੍ਹਾਂ ਨੇ ਅੱਛਾ ਡਿਸੀਜਨ ਲਿਆ ਔਰ ਸੱਚ ਦੇ ਨਾਲ ਉਤਰੇ।
क्या कहेंगे आज जो सुप्रीम कोर्ट का फैसला आया है?
सुप्रीम कोर्ट का फैसला बहुत बढ़िया आया, मतलब सच की जीत हुई। हमें उम्मीद नहीं थी कि सच की भी जीत होगी, पर आज हमें लगा कि भगवान की तीसरा नेत्र, शिव जी का तीसरा नेत्र खुला है और सत्य की जीत हुई है।
ਬਿਲਕੁਲ ਠੀਕ ਹੈ। ਸੋ ਆਪਾਂ ਗੱਲ ਕਰੀਏ, ਕਹਿੰਦੇ ਵੀ ਜਦੋਂ ਤੁਹਾਨੂੰ ਸਰਕਾਰਾਂ ਤੇ ਤੁਹਾਡੇ ਹੁਕਮਰਾਨ ਤੇ ਅਫਸਰ ਜਦੋਂ ਇਨਸਾਫ ਨਾ ਦੇ ਪਾਣ, ਜਸਟਿਸ ਨਾ ਕਰ ਪਾਣ, ਤਾਂ ਕਿਤੇ ਨਾ ਕਿਤੇ ਅਦਾਲਤਾਂ ਜ਼ਰੂਰ ਕਾਇਮ ਹੁੰਦੀਆਂ ਨੇ, ਅ, ਮੌਜੂਦ ਹੁੰਦੀਆਂ ਨੇ। ਜਦੋਂ ਕਿਸੇ ਨਾਲ ਕੋਈ ਧੱਕੇਸ਼ਾਹੀ ਹੋ ਰਹੀ ਹੈ, ਅਨਿਆਂ ਹੋ ਰਿਹਾ ਹੈ, ਤੇ ਉੱਥੋਂ ਸਾਨੂੰ ਇਨਸਾਫ ਮਿਲਣ ਦੀ ਆਸ ਹੁੰਦੀ ਹੈ। ਤੇ ਇਹੀ ਚੀਜ਼ ਅੱਜ ਸੁਪਰੀਮ ਕੋਰਟ ਆਫ ਇੰਡੀਆ ਤੇ ਸਾਡੇ C J I, Chief Justice of India D Y Chandrachud ਤੇ ਆਧਾਰਿਤ ਤਿੰਨ ਜੱਜਾਂ ਦੀ ਬੈਂਚ ਨੇ ਕਰਕੇ ਦਿਖਾਇਆ ਹੈ। ਹੋਰ ਨਵੇਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਬਰਵਾਹਾ ਨੂੰ ਇਜਾਜ਼ਤ, ਧੰਨਵਾਦ।